ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਇਹ ਦੋ ਚੀਜ਼ਾਂ ਅਲਮਾਰੀ ਦੇ ਵਿੱਚ ਕਦੇ ਵੀ ਨਾ ਰੱਖੋ ਸੰਗਤ ਜੀ ਇਹ ਤੁਹਾਡੀ ਜ਼ਿੰਦਗੀ ਦੀ ਸਾਰੀ ਬਰਕਤ ਨੂੰ ਖਾ ਜਾਂਦੀਆਂ ਹਨ ਉਸ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ ਸਾ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਆਪਣੀ ਅਲਮਾਰੀ ਜਾਂ ਪਰਸਤੇ ਵਿੱਚ ਨਾ ਰੱਖੋ ਇਹ ਚੀਜ਼ਾਂ ਐਸੇ ਨਾਲ ਘਰ ਦੇ ਵਿੱਚ ਬਰਕਤ ਨਹੀਂ ਆਉਂਦੀ ਆਪਾਂ ਸਭ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਕਰਦੇ ਹਾਂ ਸੰਗਤ ਜੀ ਜਿਨ੍ਹਾਂ ਦੇ ਬਾਰੇ ਆਪਾਂ ਨੂੰ ਨਹੀਂ ਪਤਾ ਹੁੰਦਾ ਆਪਾਂ ਕਰ ਹੀ ਜਾਂਦੇ ਹਾਂ ਪਰ ਉਹ ਗਲਤੀਆਂ ਆਪ ਬਹੁਤ ਨੁਕਸਾਨ ਕਰਦੀਆਂ ਹਨ ਆਪਾਂ ਉਸ ਚੀਜ਼ ਤੋਂ ਅਣਜਾਣ ਹੁੰਦੇ ਹਾਂ ਕਈ ਲੋਕਾਂ ਨੂੰ ਤਾਂ ਪਤਾ ਵੀ ਨਹੀਂ ਹੁੰਦਾ ਕਿ ਆਪਾਂ ਗਲਤ ਕਰ ਰਹੇ ਹਾਂ ਤੇ ਐਵੇਂ ਕਰਨ ਦੇ ਨਾਲ ਸਾਡਾ ਸੰਗਤ ਜੀ ਕਿੰਨਾ ਵੱਡਾ ਨੁਕਸਾਨ ਹੋ ਜਾਂਦਾ ਹੈ ਪਰ ਫਿਰ ਵੀ ਲੋਕ ਆਪਣੀ ਫਿਦਰਤ ਤੋਂ ਬਾਜ਼ ਨਹੀਂ ਆਉਂਦੇ ਰਾਸ ਨਹੀਂ ਆਉਂਦੇ ਉਹਨਾਂ ਗਲਤੀਆਂ ਨੂੰ ਦੁਹਰਾਉਂਦੇ ਰਹਿੰਦੇ ਹਨ ਦੁਬਾਰਾ ਦੁਬਾਰਾ ਉਹ ਕਰਦੇ ਹਨ ਹਾਨੀ ਉਹਨਾਂ ਨੂੰ ਫਿਰ ਹੁੰਦੀ ਹੈ ਨੁਕਸਾਨ ਹੁੰਦਾ ਹੈ ਫਿਰ ਉਹਨਾਂ ਚੀਜ਼ਾਂ ਦੇ ਬਾਰੇ ਗੱਲ ਕਰਦੇ ਹਾਂ ਸਾਥ ਸੰਗਤ ਜੀ ਇਹ ਚੀਜ਼ਾਂ ਆਪਣੇ ਪਾਸ ਜਾ ਅਲਮਾਰੀ ਦੇ ਵਿੱਚ ਕਦੇ ਵੀ ਨਾ ਰੱਖੋ ਜੋ ਇਹ ਚੀਜ਼ਾਂ ਰੱਖਦੇ ਹਨ ਉਹਨਾਂ ਦੇ ਘਰ ਦੇ ਵਿੱਚੋਂ ਬਰਕਤ ਚਲੀ ਜਾਂਦੀ ਹੈ ਉਹਨਾਂ ਨੂੰ ਵੀ ਪਤਾ ਨਹੀਂ ਲੱਗਦਾ ਤੇ ਉਹਨਾਂ ਦੇ ਕੋਲ ਪੈਸਾ ਨਹੀਂ ਟਿਕਦਾ ਫਿਰ ਆਪਾਂ ਰੋਣਾ ਰੋਂਦੇ ਹਾਂ ਕਿ ਘਰ ਪੈਸੇ ਨਹੀਂ ਟਿਕਦੇ ਜੇ ਰੁਪਇਆ ਆ ਵੀ ਜਾਵੇ ਤਾਂ ਪਾਣੀ ਦੀ ਤਰ੍ਹਾਂ ਵਹਿ ਜਾਂਦਾ ਹੈ ਕੁਝ ਰੋਗਾਂ ਦੇ ਰੂਪ ਦੇ ਵਿੱਚ ਤੇ ਕੁਝ ਅਣਜਾਣ ਖਰਚਿਆਂ ਦੇ ਰੂਪ ਦੇ ਵਿੱਚ ਘਰ ਦੇ ਵਿੱਚ ਪੈਸਾ ਟਿਕਦਾ ਹੀ ਨਹੀਂ ਹੈ ਜੋ ਮਨੁੱਖ ਆਪਣੇ ਹੱਥੀਂ ਕਿਰਤ ਕਰਦਾ ਹੈ ਆਪ ਕਮਾਉਂਦਾ ਹੈ ਉਹਨੂੰ ਪੈਸੇ ਦੀ ਕਦਰ ਹੁੰਦੀ ਹੈ ਜੋ ਲੋਕ ਦੂਜਿਆਂ ਦੀ ਕਿਰਤ ਖਾਂਦੇ ਹਨ ਉਹ ਆਮ ਹੀ ਦੇਖਿਆ ਜਾਂਦਾ ਹੈ ਕਿ ਪੈਸਿਆਂ ਦੀ ਕਦਰ ਨਹੀਂ ਕਰਦੇ ਜਿੰਨਾ ਹੱਥ ਆਉਂਦਾ ਹੈ ਪਾਣੀ ਦੀ ਤਰ੍ਹਾਂ ਵਹਿ ਜਾਂਦਾ ਹੈ ਮਿਹਨਤ ਵੀ ਕੀਤੀ ਕਿਰਤ ਵੀ ਕੀਤੀ ਪਰ ਪਾਣੀ ਦੀ ਤਰ੍ਹਾਂ ਪੈਸਾ ਵਹਿ ਗਿਆ ਤਾਂ ਅਫਸੋਸ ਬਹੁਤ ਹੁੰਦਾ ਹੈ ਦੁੱਖ ਬਹੁਤ ਹੁੰਦਾ ਹੈ ਜੋ-ਜੋ ਚੀਜ਼ਾਂ ਅਲਮਾਰੀ ਜਾਂ ਪਾਸ ਵਿੱਚ ਆਪਾਂ ਨੂੰ ਨਹੀਂ ਰੱਖਣੀਆਂ ਚਾਹੀਦੀਆਂ ਉਹਨਾਂ ਦੇ ਵਿੱਚੋਂ ਸੰਗਤ ਜੀ ਪਹਿਲੀ ਚੀਜ਼ ਆਉਂਦੀ ਹੈ ਜੀ ਉਧਾਰ ਲਏ ਹੋਏ ਪੈਸੇ ਇਹ ਅਲਮਾਰੀ ਜਾਂ ਪਾਸ ਦੇ ਵਿੱਚ ਨਾ ਰੱਖੋ ਉਧਾਰ ਲੈ ਕੇ ਰੱਖੇ ਗਏ ਪੈਸੇ ਇਹਨਾਂ ਦੇ ਵਿੱਚ ਕਦੇ ਵੀ ਬਰਕਤ ਨਹੀਂ ਆਉਂਦੀ ਜਿੰਨੇ ਮਰਜ਼ੀ ਪੈਸੇ ਆ ਜਾਣ ਪੈਸਿਆਂ ਦਾ ਪਤਾ ਨਹੀਂ ਲੱਗਦਾ ਉਧਾਰ ਲਏ ਪੈਸੇ ਜਿਸ ਜ਼ਰੂਰਤ ਦੇ ਲਈ ਅਸੀਂ ਲਏ ਹਨ ਔਸਨ ਨੂੰ ਜਲਦੀ ਤੋਂ ਜਲਦੀ ਖਰਚ ਕਰ ਦਵੋ ਤੇ ਜਿਸ ਤੋਂ ਪੈਸੇ ਲਏ ਹਨ ਜਲਦੀ ਤੋਂ ਜਲਦੀ ਉਸ ਨੂੰ ਵਾਪਸ ਵੀ ਕਰ ਦਵੋ ਦੂਜੀ ਚੀਜ਼ ਜੋ ਆਪਾਂ ਨੂੰ ਆਪਣੇ ਪਰਸ ਜਾਂ ਅਲਮਾਰੀ ਦੇ ਵਿੱਚ ਕਦੇ ਨਹੀਂ ਰੱਖਣੀ ਚਾਹੀਦੀ ਉਹ ਹੈ ਪਾਟੇ ਪੁਰਾਣੇ ਕਾਗਜ਼ ਦਵਾਈਆਂ ਪਾਟੇ ਪੁਰਾਣੇ ਨੋਟ ਅਤੇ ਕਰਜ਼ੇ ਦੀਆਂ ਲਿਸਟਾਂ ਇਹਨਾਂ ਚੀਜ਼ਾਂ ਨੂੰ ਆਪਣੇ ਪਾਸ ਜਾਂ ਅਲਮਾਰੀ ਦੇ ਵਿੱਚ ਇਕੱਠੇ ਕਰਕੇ ਕਦੇ ਨਾ ਰੱਖੋ ਇਸ ਨਾਲ ਕਿਹਾ ਜਾਂਦਾ ਹੈ ਕਿ ਬਹੁਤ ਜ਼ਿਆਦਾ ਵੇ ਬਰਕਤੀ ਆਉਂਦੀ ਹੈ ਜਿਹੜੇ ਵੀ ਜਿਹੜੇ ਵੀ ਸਵਾਸ ਖਰਚੋ ਸਵੇਰੇ ਉੱਠਦੇ ਅੰਸਾਰ ਪਰਮਾਤਮਾ ਦਾ ਸ਼ੁਕਰਾਨਾ ਕਰੋ ਸ਼ੁਕਰਾਨਾ ਕਰਨ ਦੇ ਨਾਲ ਮਨੁੱਖ ਤੇ ਵਾਯੂਗ੍ਰੋਹ ਦੀ ਕਿਰਪਾ ਹੁੰਦੀ ਹੈ ਉੱਠਦੇ ਆ ਬੈਠਦੇ ਆ ਵਾਯੂਗ੍ਰੋਹ ਜੀ ਦਾ ਸ਼ੁਕਰਾਨਾ ਕਰੋ ਪਰਮਾਤਮਾ ਦਾ ਨਾਮ ਲਾਓ ਜਿਨ੍ਹਾਂ ਦੇ ਸੇਤੇ ਪਹਾੜ ਜਿੰਨਾ ਕਰਜ਼ਾ ਹੈ ਉਹ ਵੀ ਪਰਮਾਤਮਾ ਦਾ ਨਾਮ ਅੰਮ੍ਰਿਤ ਵੇਲੇ ਉੱਠ ਕੇ ਲਾਓ ਤਾਂ ਤੁਹਾਡੇ ਸਾਰੇ ਕਰਜ਼ੇ ਹੌਲੀ-ਹੌਲੀ ਉਤਰ ਸਕਦੇ ਹਨ ਸੰਗਤ ਜੀ ਵਾਇਗ੍ਰੋ ਤੇ ਪ੍ਰੋਸਾਰੱਖੋ ਤੇ ਘਰ ਦੇ ਬੋਹੇ ਖੁੱਲੇ ਰੱਖੋ ਉਸ ਵਾਇਗ੍ਰ ਪਰਮਾਤਮਾ ਦਾ ਨਾਮ ਜਪਦੇ ਹੋਏ ਘਰ ਦਾ ਮੇਨ ਗੇਟ ਅੰਮ੍ਰਿਤ ਵੇਲੇ ਜ਼ਰੂਰ ਖੋਲੋ ਕਿ ਤੁਹਾਡੇ ਘਰ ਦੇ ਵਿੱਚ ਰੱਜ ਕਾਵੇ ਤਾਂ ਫਿਰ ਬਰਕਤ ਸਾਡੇ ਤੇ ਮਿਹਰਬਾਨ ਹੋਵੇਗੀ ਘਰ ਦੀ ਲੜਾਈ ਝਗੜੇ ਖਤਮ ਹੋਣਗੇ ਇਸੇ ਨਾਲ ਘਰ ਦੇ ਵਿੱਚ ਬਰਕਤ ਦਾ ਵਾਸ ਹੋਵੇਗਾ ਜੋ ਜੋ ਰਾਤ ਨੂੰ ਬੇਵਜਾ ਜਾਗਦੇ ਹਨ ਦਿਨ ਵਿੱਚ ਸੌਂਦੇ ਹਨ ਆਪਣੀ ਸਿਹਤ ਤੇ ਕਰਮ ਦੋਵੇਂ ਵਿਗਾੜ ਰਹੇ ਹਨ ਹਰ ਚੀਜ਼ ਤੋਂ ਸਾਨੂੰ ਇਸੇ ਤਰ੍ਹਾਂ ਸੰਗਤ ਦੀ ਜਫਕੀਨਾ ਇੱਕ ਥਾਂ ਹੈ ਜਦੋਂ ਉਹਨਾਂ ਦਾ ਸਮਾਂ ਲੱਗਦਾ ਸੀ ਕਹਿ ਲਓ ਮਹੀਨੇ ਦੋ ਮਹੀਨੇ ਬਾਅਦ ਉਥੇ ਜਾਇਆ ਕਰਦੇ ਸੀ ਮੰਤਰੀ ਜਦੋਂ ਉਥੇ ਜਾਂਦੇ ਸੀ ਤਾਂ ਪਰਮਾਤਮਾ ਦੇ ਨਾਲ ਆਪਣਾ ਵਿਚਾਰ ਵਟਾਂਦਰਾ ਕਰਕੇ ਆਉਂਦੇ ਸੀ ਕਹਿੰਦੇ ਕਿ ਅੱਜ ਜਦੋਂ ਫਕੀਰ ਬਾਬਾ ਕਿਤੇ ਉਥੇ ਜਾਂਦੇ ਸੀ ਤਾਂ ਰਾਸਤੇ ਦੇ ਵਿੱਚ ਕੀ ਦੇਖਦਾ ਕਿ ਇੱਕ ਟੁੱਟਾ ਜਿਹਾ ਆਕਾਰ ਹੈ ਉਹਦੇ ਬਾਹਰ ਇੱਟਾਂ ਦੇ ਉੱਤੇ ਇੱਕ ਮਨੁੱਖ ਬੈ ਕੇ ਆਪਣੇ ਸੰਤ ਫਕੀਰ ਕੋਲੋਂ ਲੰਘਿਆ ਤੇ ਪੁੱਛਿਆ ਭੋਲੇਆ ਪੁਰਖਾ ਕੀ ਹੋਇਆ ਤੈਨੂੰ ਕਿਸ ਗੱਲ ਦਾ ਰੋਸ ਪ੍ਰਗਟ ਹੈ ਤਾਂ ਉਹਨੇ ਕਿਹਾ ਕਿ ਮੈਂ ਗਰੀਬੀ ਮੈਂ ਗਰੀਬੀ ਤੋਂ ਪਰੇਸ਼ਾਨ ਹਾਂ ਮੈਨੂੰ ਸਮਝ ਨਹੀਂ ਆਉਂਦੀ ਕਿ ਪ੍ਰਮਾਤਮਾ ਨੇ ਮੈਨੂੰ ਇੰਨਾ ਗਰੀਬ ਕਿਉਂ ਬਣਾ ਦਿੱਤਾ ਸੰਤ ਫਕੀਰ ਨੂੰ ਪੁੱਛਦਾ ਬਾਬਾ ਜੀ ਤੁਸੀਂ ਕਿੱਥੇ ਚੱਲੇ ਹੋ ਅਗੋ ਸੰਤ ਫਕੀਰ ਨੇ ਕਿਹਾ ਕਿ ਫੁਲਾਣੀ ਥਾਂ ਦੇ ਪ੍ਰਮਾਤਮਾ ਹੁੰਦੇ ਹਨ ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰਨ ਚੱਲਿਆ ਹਾਂ ਮਨਜ ਸਵਾਲ ਤੇ ਕੁਝ ਫੁਰਨੇ ਹਨ ਉਹਨਾਂ ਦਾ ਜਵਾਬ ਲੈਣ ਚੱਲਿਆ ਹਾਂ ਉਹ ਕਹਿੰਦਾ ਕਿ ਉੱਥੇ ਚੱਲੇ ਹੋ ਤਾਂ ਪੁੱਛ ਕੇ ਆਇਓ ਕਿ ਮੈਂ ਇੰਨਾ ਗਰੀਬ ਕਿਉਂ ਹਾਂ ਤੇ ਗਰੀਬੀ ਕਦੋਂ ਕੱਟੀ ਜਾਵੇਗੀ ਮੇਰੀ ਉਹ ਕਹਿੰਦਾ ਕਿ ਤੇਰੇ ਇਹ ਸਵਾਲ ਮੈਂ ਪੁੱਛ ਲਾਵਾਂਗਾ ਇਹਨਾਂ ਕਹਿ ਕੇ ਤੇ ਚਲੇ ਗਏ ਹਾਂ ਜਦੋਂ ਅੱਗੇ ਜਾਂਦੇ ਹਾਂ ਤੇ ਇੱਕ ਬੜਾ ਸਾਰਾ ਅਗਲੇ ਸ਼ਾਨ ਮਹਿਲ ਹੁੰਦਾ ਹੈ ਇੰਜ ਕਹਿ ਲਓ ਕਿ ਉਹ ਸੰਤ ਫਕੀਰ ਸੁਣ ਕੇ ਬੜੇ ਜ਼ਿਆਦਾ ਘਰ ਦੇ ਵਿੱਚ ਉਹ ਧਨ ਦੌਲਤ ਮੰਗਦਾ ਕਿ ਤੂੰ ਪਹਿਲਾਂ ਜੋ ਕਹਿੰਦਾ ਸੀ ਸਵਾਹ ਹੋ ਗਿਆ ਸੰਤ ਫਕੀਰ ਜੀ ਇੰਨੇ ਜ਼ਿਆਦਾ ਧਨ ਦੌਲਤ ਕਰਕੇ ਪਰੇਸ਼ਾਨੀਆਂ ਆਈਆਂ ਹਨ ਮੈਂ ਚਾਹੁੰਦਾ ਹਾਂ ਕਿ ਸਵਾਲ ਪੁੱਛੋ ਕਿ ਤੁਸੀਂ ਤੁਸੀਂ ਚੱਲਨੇ ਹੋ ਬਾਬੇ ਨੇ ਕਿਹਾ ਕਿ ਉੱਥੇ ਪ੍ਰਮਾਤਮਾ ਨੇ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨ ਜਲਿਆ ਹਾਂ ਫਿਰ ਪ੍ਰਮਾਤਮਾ ਤੋਂ ਪੁੱਛ ਕੇ ਆਇਓ ਕਿ ਮੈਂ ਕਦੋਂ ਗਰੀਬ ਹੋਵਾਂਗਾ ਸੰਤ ਫਕੀਰ ਕਹਿੰਨੇ ਕਿ ਠੀਕ ਹੈ ਉੱਥੇ ਜਾ ਕੇ ਪਰਮਾਤਮਾ ਨਾਲ ਮੈਂ ਪੁੱਛ ਲਾਵਾਂਗਾ ਕਿ ਤੁਸੀਂ ਕਦੋਂ ਗਰੀਬ ਹੋਵੋਗੇ ਤੇ ਜਿਹੜਾ ਸਵੇਰੇ ਉੱਠ ਕੇ ਸ਼ੁਕਰਾਨਾ ਕਰਦਾ ਸੀ ਤੇ ਸੰਤ ਫਕੀਰ ਬਾਬਾ ਉੱਥੋਂ ਚੱਲ ਕੇ ਵਾਪਸ ਜਦੋਂ ਆਇਆ ਤੇ ਉਹਨੇ ਜੋ ਮਨੋੱਖਾਂ ਨੇ ਸਵਾਲ ਪੁੱਛਣ ਲਈ ਕਿਹਾ ਸੀ ਉਹਨਾਂ ਨੂੰ ਜਵਾਬ ਦੱਸਦਾ ਹੈ ਪਹਿਲਾਂ ਉਹ ਅਮੀਰ ਦੇ ਕੋਲ ਜਾਂਦਾ ਹੈ ਉਹ ਕਹਿੰਦਾ ਹੈ ਕਿ ਕਿਵੇਂ ਗਰੀਬ ਹੋਵੇਂਗਾ ਕਹਿੰਦਾ ਕਿ ਪਰਮਾਤਮਾ ਨੇ ਕਿਹਾ ਹੈ ਕਿ ਜਿਹੜਾ ਉਸ ਸਵੇਰੇ ਉੱਠ ਕੇ ਮੈਨੂੰ ਸ਼ੁਕਰਾਨਾ ਕਰਨਾ ਹੈ ਉਹ ਕਰਨਾ ਬੰਦ ਕਰ ਦੇ ਹਰ ਰੋਜ਼ ਸ਼ੁਕਰਾਨਾ ਨਾ ਕਰ ਤੂੰ ਗਰੀਬ ਹੋ ਜਾਵੇਂਗਾ ਉਸਨੇ ਕਿਹਾ ਕਿ ਫਕੀਰ ਬਾਬਾ ਕਿਵੇਂ ਦੀਆਂ ਗੱਲਾਂ ਕਰਦੇ ਪਏ ਹੋ ਪ੍ਰਮਾਤਮਾ ਨੇ ਇੰਨੀਆਂ ਚੀਜ਼ਾਂ ਦੇ ਨਾਲ نوازਿਆ ਹੈ ਸਵੇਰੇ ਉੱਠ ਕੇ ਜੇ ਸ਼ੁਕਰਾਨਾ ਨਾ ਕਰਾਂ ਤਾਂ ਮੇਰੀ ਦਿਨ ਦੀ ਸ਼ੁਰੂਆਤ ਚੰਗੀ ਨਹੀਂ ਹੋਵੇਗੀ ਜੇ ਪ੍ਰਮਾਤਮਾ ਨੇ ਸੋਨਾ ਸਰੀਰ ਦਿੱਤਾ ਹੈ ਮੈਂ ਉਹਦਾ ਸ਼ੁਕਰਾਨਾ ਅਦਾ ਕਰਾਂਗਾ ਪਰਮਾਤਮਾ ਨੇ ਖਾਣ ਲਈ ਜੋ ਰੋਟੀ ਦਿੱਤੀ ਹੈ ਮੈਂ ਉਹਦਾ ਸ਼ੁਕਰਾਨਾ ਕਰਾਂਗਾ ਮੇਰੇ ਕੋਲ ਮੇਰਾ ਪਰਿਵਾਰ ਹੈ ਉਹਦਾ ਸ਼ੁਕਰਾਨਾ ਕਰਾਂਗਾ ਜੋ ਜੋ ਪਰਮਾਤਮਾ ਨੇ ਮੈਨੂੰ ਚੀਜ਼ ਨਿਵਾਜੀ ਹੈ ਹਰ ਚੀਜ਼ ਦਾ ਸ਼ੁਕਰਾਨਾ ਕਰਾਂਗਾ ਕਹਿੰਦੇ ਫਕੀਰ ਬਾਬਾ ਜੀ ਕਹਿੰਦੇ ਕਿ ਫਿਰ ਗਿਲੇ ਸ਼ਿਕਵੇ ਕਿਉਂ ਕਰਦੇ ਹਨ ਕਈ ਵਾਰ ਦੁੱਖ ਵੀ ਆਉਣਗੇ ਕਹਿੰਦੇ ਕਿ ਜਿਹੜੇ ਦੁੱਖ ਨੇ ਉਹ ਮੇਰੇ ਕਰਮਾਂ ਦੇ ਹਨ ਪਰਮਾਤਮਾ ਨੇ ਤਾਂ ਨਹੀਂ ਦਿੱਤੇ ਜਿਵੇਂ ਦੇ ਕਰਮ ਕਰਾਂਗੇ ਉਵੇਂ ਦੇ ਹੀ ਭੋਗਾਂਗੇ ਪਰ ਜੋ ਚੀਜ਼ਾਂ ਦਿੱਤੀਆਂ ਹਨ ਉਹ ਪ੍ਰਮਾਤਮਾ ਨੇ ਦਿੱਤੀਆਂ ਹਨ ਤੇ ਉਹਦਾ ਸ਼ੁਕਰਾਨਾ ਮੈਂ ਅਦਾ ਕਰਾਂਗਾ ਫਿਰ ਕਹਿੰਦੇ ਫਕੀਰ ਜੀ ਨੇ ਕਿਹਾ ਕਿ ਤੂੰ ਫਿਰ ਗਰੀਬ ਨਹੀਂ ਹੋਵੇਂਗਾ ਉਹ ਕਹਿੰਦਾ ਕਿ ਮੈਂ ਸ਼ੁਕਰਾਨਾ ਨਹੀਂ ਛੱਡ ਸਕਦਾ ਫਿਰ ਹੁਣ ਅੱਗੇ ਜਾਂਦੇ ਹਨ ਤੇ ਉੱਥੇ ਉਹੀ ਗਰੀਬ ਹੁੰਦਾ ਹੈ ਕਹਿੰਦਾ ਜੀ ਦੱਸੋ ਪ੍ਰਮਾਤਮਾ ਨੇ ਕੀ ਕਿਹਾ ਪ੍ਰਮਾਤਮਾ ਨੇ ਕਿਹਾ ਕਿ ਤੂੰ ਸਵੇਰੇ ਉੱਠ ਕੇ ਸ਼ੁਕਰਾਨਾ ਕਰਨਾ ਆਰੰਭ ਕਰ ਦੇ ਜੋ ਜੋ ਚੀਜ਼ ਤੇਰੇ ਕੋਲ ਹੈ ਉਸਦੇ ਨੇ ਸ਼ੁਕਰ ਕਰ ਤਾਂ ਬਾਬਾ ਕਹਿੰਦਾ ਕਿ ਪ੍ਰਮਾਤਮਾ ਨੇ ਦਿੱਤਾ ਹੀ ਕੀ ਹੈ ਜਿਸ ਲਈ ਮੈਂ ਸ਼ੁਕਰਾਨਾ ਕਰਾਂ। ਸਰੀਰ ਦਾ ਸਰੀਰ ਦਾ ਸਵਾਸ਼ ਸ਼ੁਕਰਾਨਾ ਕਰਨਾ ਜੇ ਢਿੱਡ ਵਿੱਚ ਕੁਝ ਪੌਣ ਨਹੀਂ ਖਾਣਾ ਹੈ ਨਹੀਂ ਹੈ ਤਾਂ ਪ੍ਰਮਾਤਮਾ ਨੇ ਜੋ ਤੁਹਾਡੇ ਕੋਲ ਹੈ ਉਸ ਦਾ ਇਹ ਸ਼ੁਕਰਾਨਾ ਕਰਨਾ ਆਰੰਭ ਕਰ ਦਿਓ ਤਾਂ ਤੁਹਾਡੀ ਗਰੀਬੀ ਕੱਟੀ ਜਾਵੇਗੀ। ਜੋ ਗਿਨੇ ਸ਼ਿਕਵੇ ਕਰਦੇ ਹਨ ਉਹ ਸਿਰਫ ਦੁੱਖ ਹੀ ਭੋਗਦੇ ਹਨ। ਜੋ ਸ਼ੁਕਰਾਨਾ ਕਰਦੇ ਹਨ ਉਹ ਚੋਲੀਆਂ ਪਰ ਕੇ ਲੈ ਜਾਂਦੇ ਹਨ। ਹੁਣ ਆਪਾਂ ਸੰਗਤ ਜੀ ਹੁਣ ਆਪਾਂ ਨੂੰ ਸੰਗਤ ਜੀ ਇਸ ਕਹਾਣੀ ਤੋਂ ਸਿੱਖਿਆ ਇਹ ਮਿਲਦੀ ਹੈ ਕਿ ਸਾਨੂੰ ਪਰਮਾਤਮਾ ਨੇ ਜਿੰਨਾ ਵੀ ਦਿੱਤਾ ਹੈ ਚਾਹੇ ਥੋੜਾ ਹੈ ਚਾਹੇ ਬਹੁਤਾ ਹੈ ਸਾਨੂੰ ਉਸਤੇ ਲਈ ਸ਼ੁਕਰਾਨਾ ਕਰਨਾ ਚਾਹੀਦਾ ਹੈ ਸਾਨੂੰ ਹਰ ਇੱਕ ਚੀਜ਼ ਦੇ ਲਈ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਤਾਂ ਹੀ ਸਾਡੀਆਂ ਬਾਕੀ ਹੋਰ ਵੀ ਇਸ਼ਿਆਵਾਂ ਪੂਰੀਆਂ ਹੋ ਸਕਦੀਆਂ ਹਨ ਸੰਗਤ ਜੀ ਜੇਕਰ ਵੀਡੀਓ ਚੰਗੀ ਲੱਗੀ ਤਾਂਗੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ